ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖਦੇ ਪਏ ਹੋ ਕਿ ਸਾਫ਼ ਸੁਥਰਾ ਪਾਣੀ ਜਿਹੜਾ ਆ ਉਹ ਵਹਾਇਆ ਜਾ ਰਿਹਾ ਆ। ਇਹਦਾ ਪੂਰੀ ਤਰ੍ਹਾਂ ਜਿਹੜੀ ਇਹ ਦੁਰਵਰਤੋਂ ਹੋ ਰਹੀ ਹੈ। ਪਾਣੀ ਖੁੱਲ੍ਹੇਆਮ ਜਿਹੜਾ ਆ ਨਾਲੀਆਂ ਦੇ ਵਿੱਚ ਚੱਲਦਾ ਪਿਆ ਆ। ਜਿੱਥੇ ਕਿ ਕਿਹਾ ਜਾਂਦਾ ਆ ਪਾਣੀ ਬਚਾਓ, ਪਾਣੀ ਬਚਾਓ, ਉੱਥੇ ਹੀ ਪਾਣੀ ਦੀ ਬਰਬਾਦੀ ਜਿਹੜੀ ਏ ਗੁਰਦਾਸਪੁਰ ਦੇ ਵਿੱਚ ਦੇਖਣ ਨੂੰ ਮਿਲੀ। ਬਹੁਤ ਸਾਰੀਆਂ ਫੋਨ ਕਾਲਸ ਆਉਣ ਤੋਂ ਬਾਅਦ ਜਦੋਂ ਸਾਡੇ ਪੱਤਰਕਾਰ ਸੰਜੀਵ ਬਾਵਾ ਨੇ ਇਸ ਜਗ੍ਹਾ ਤੇ ਵਿਜ਼ਿਟ ਕੀਤੀ ਤਾਂ ਤੁਸੀਂ ਦੇਖਦੇ ਪਏ ਹੋ ਤਸਵੀਰਾਂ ਦੇ ਵਿੱਚ ਕਿ ਉਹਨਾਂ ਨੇ ਕਿਹਾ ਕਿ ਇੱਥੇ ਪਾਣੀ ਤਕਰੀਬਨ ਤਕਰੀਬਨ ਸਵੇਰ ਦਾ ਹੀ ਜਿਹੜਾ ਆ ਇਹ ਚੱਲਦਾ ਪਿਆ ਆ। ਜਦੋਂ ਸਾਡੇ ਪੱਤਰਕਾਰ ਨੇ ਆਲੇ ਦੁਆਲੇ ਦੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਇਹ ਬਾਥਰੂਮ ਜਿਹੜੇ ਨੇ ਇਹ ਬਿਲਕੁਲ ਸਰਕਾਰੀ ਬਾਥਰੂਮ ਨੇ, ਪ੍ਰਸ਼ਾਸਨ ਵੱਲੋਂ ਬਣਾਏ ਗਏ ਨੇ, ਪਰ ਇਹਦੀ ਦੇਖ ਰੇਖ ਜਿਹੜੀ ਏ ਕਿਸੇ ਵੱਲੋਂ ਵੀ ਨਹੀਂ ਕੀਤੀ ਜਾ ਰਹੀ ਤੇ ਸਾਫ਼ ਸੁਥਰਾ ਪਾਣੀ ਜਿਹੜਾ ਆ ਸੜਕ ਦੇ ਵਿੱਚ ਚੱਲਦਾ ਨਜ਼ਰ ਆ ਰਿਹਾ ਆ। ਬਾਥਰੂਮਾਂ ਦੇ ਵਿੱਚ ਜਿਹੜਾ ਆ ਬੋ ਜਿਹੜੀ ਏ ਉਹ ਬਹੁਤ ਜ਼ਿਆਦਾ ਆ ਰਹੀ ਹੈ, ਪਰ ਕਿਤੇ ਨਾ ਕਿਤੇ ਜਿਹੜਾ ਆ ਖੁੱਲ੍ਹੇਆਮ ਜਿਹੜਾ ਆ ਪਾਣੀ ਵਹਿੰਦਾ ਪਿਆ ਆ। ਸਾਫ਼ ਪਾਣੀ, ਪੀਣਯੋਗ ਪਾਣੀ ਦੀ ਜਿਹੜੀ ਵੇਸਟੇਜ ਆ ਉਹ ਤਸਵੀਰਾਂ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੇਗੀ। ਗੁਰਦਾਸਪੁਰ ਤੋਂ ਤਸਵੀਰਾਂ ਸੀਨੀਅਰ ਸੈਕੰਡਰੀ ਸਕੂਲ ਗਰਲਜ਼। ਤੁਹਾਨੂੰ ਦੱਸ ਦਈਏ ਕਿ ਜਿਹੜਾ ਰੋਡ ਦਰਾਂਗਲਾ ਗੌਰਮੈਂਟ ਕਾਲਜ ਵੱਲ ਨੂੰ ਜਾਂਦਾ ਆ, ਉਸ ਮੋੜ ਦੇ ਉੱਤੇ ਹੀ ਸੀਨੀਅਰ ਸੈਕੰਡਰੀ ਸਕੂਲ ਕੁੜੀਆਂ ਵਾਲਾ ਜਿਹੜਾ ਸਕੂਲ ਆ, ਸੀਨੀਅਰ ਸੈਕੰਡਰੀ ਸਕੂਲ, ਜਿਹੜਾ ਕਿ ਰੋਡ ਜਾਂਦਾ ਆ ਦਰਾਂਗਲੇ ਨੂੰ, ਜਿਹੜਾ ਕਿ ਕਾਲਜ ਰੋਡ ਆ, ਗੌਰਮੈਂਟ ਕਾਲਜ ਵੱਲ ਨੂੰ ਰੋਡ ਜਾਂਦਾ ਆ, ਉਹਦੀ ਬਿਲਕੁਲ ਨੁੱਕਰ ਦੇ ਉੱਤੇ ਇਹ ਬਾਥਰੂਮ ਆ। ਨਾਲ ਹੀ ਜਿਹੜਾ ਈ ਰਿਕਸ਼ਿਆਂ ਦਾ ਸਟੈਂਡ ਵੀ ਹੈ ਇੱਥੇ। ਤੁਹਾਨੂੰ ਦੱਸ ਦਈਏ ਕਿ ਗੰਦਗੀ ਭਰਿਆ ਪਾਣੀ ਜਿਹੜਾ ਆ ਇੱਥੇ ਬਣ ਚੁੱਕਾ ਆ। ਮੱਛਰ ਵੀ ਜਿਹੜਾ ਇੱਥੇ ਬਹੁਤ ਜ਼ਿਆਦਾ ਪਣਕੇਗਾ ਆਉਣ ਵਾਲੇ ਸਮੇਂ ਦੇ ਵਿੱਚ। ਪਾਣੀ ਦੀ ਵੇਸਟੇਜ ਹੈ ਜਿਹੜੀ, ਬਿਲਕੁਲ ਸਾਫ਼ ਸੁਥਰੇ ਪਾਣੀ ਦੀ ਵੇਸਟੇਜ ਇੱਥੇ ਦੇਖਣ ਨੂੰ ਮਿਲਦੀ ਪਈ ਹੈ। ਜਦੋਂ ਇੱਥੇ ਗੱਲਬਾਤ ਕੀਤੀ ਗਈ ਆਲੇ ਦੁਆਲੇ ਦੇ ਲੋਕਾਂ ਦੇ ਨਾਲ ਤੇ ਉਹਨਾਂ ਨੇ ਕੀ ਕਿਹਾ, ਆਓ ਸੁਣਦੇ ਆ ਸਾਡੇ ਪੱਤਰਕਾਰ ਨੇ ਜਦੋਂ ਗੱਲਬਾਤ ਕੀਤੀ।
ਜੀ ਸਰ, ਕਿਹੜੀ ਕਿਹੜੀ ਮੁਸ਼ਕਲ ਆ ਰਹੀ ਹੈ ਤੁਹਾਨੂੰ?
ਮੁਸ਼ਕਲਾਂ ਸਾਰਾ ਇੱਥੇ ਮੁਸ਼ਕਲਾਂ ਹੀ ਆ, ਤੁਸੀਂ ਦੇਖ ਲਓ ਆਪੇ, ਠੀਕ ਨੀ? ਤੁਸੀਂ ਆਪੇ ਜਾ ਕੇ ਦੇਖ ਸਕਦੇ ਹੋ ਬਾਥਰੂਮ ਦਾ ਤਾਂ ਜਿੱਦਾਂ ਸਾਡੇ ਰੋਡ ਸਮੈਲ ਆਉਂਦੀ, ਉੱਦਾਂ ਸਮੈਲ ਆਉਂਦੀ ਆ। ਮੈਂ ਸਾਡੀ ਤੇ ਇਹੋ ਹੀ ਆ, ਕਿਉਂਕਿ ਆ ਘੱਟੋ ਘੱਟ ਇੱਥੇ 40 ਗੱਡੀਆਂ ਲੱਗਦੀਆਂ ਵਾ, ਅੱਧੀਆਂ ਚੱਲ ਜਾਂਦੀਆਂ, ਅੱਧੀਆਂ ਆ ਜਾਂਦੀਆਂ, ਅੱਧੀਆਂ ਜਾਂਦੀਆਂ, ਅੱਧੀਆਂ ਆ ਜਾਂਦੀਆਂ। ਤੇ ਇੱਥੇ ਬਾਥਰੂਮ ਦੇ ਕਰਕੇ ਮੁਸ਼ਕਲ ਇੰਨੀ ਜ਼ਿਆਦਾ ਆਉਂਦੀ ਆ ਵੀ ਸਾਡਾ ਖਲੋਣ ਨੂੰ ਨਹੀਂ ਜੀਅ ਕਰਦਾ, ਤੇ ਸਵਾਰੀ ਇੱਥੇ ਕਿੱਦਾਂ ਖਲੋਏਗੀ?
ਤੁਸੀਂ ਕਿੰਨੇ ਵਜੇ ਦੇ ਖੜੇ ਹੋਏ ਤੇ ਕਿੰਨੇ ਵਜੇ ਜਾਂਦੇ ਫਿਰ?
ਆਪਾਂ ਤੇ ਭਾਜੀ ਸਵੇਰੇ 7 ਵਜੇ ਆਉਂਦੇ ਆ ਤੇ ਰਾਤ ਨੂੰ 8, 8:30 ਵਜੇ ਜਾਈਦਾ ਇੱਥੋਂ।
ਤੇ ਕਦੀ ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਆਇਆ ਦੇਖਣ?
ਪ੍ਰਸ਼ਾਸਨ ਤੇ ਬੜੀ ਵਾਰੀ ਆਇਆ, ਪਰ ਕਦੀ ਗੌਰ ਨਹੀਂ ਕੀਤੀ ਗਈ, ਨਾ ਕਦੀ ਕਿਸੇ ਕਮੇਟੀ ਵਾਲੇ ਨੇ ਸਫਾਈ ਕੀਤੀ ਆ, ਨਾ ਕਦੀ ਕੁਛ।
ਤੇ ਇੰਨੀ ਗੰਦਗੀ ਹੈਗੀ ਹੈ ਜਾਂ ਇੰਨੀ ਕੁ ਬਦਬੂ ਆ ਰਹੀ ਹੈ ਤੇ ਕਾਫੀ ਮੁਸ਼ਕਲ ਦਾ ਸਾਹਮਣਾ ਲੋਕ ਤੁਹਾਨੂੰ ਤਾਂ ਮੁਸ਼ਕਲ ਦਾ
ਸਾਰਿਆਂ ਨੂੰ, ਕੱਲਿਆਂ ਨੂੰ ਨਹੀਂ ਆਉਣ ਦੀ, ਤੁਹਾਨੂੰ ਵੀ ਆਉਣ ਦੀ ਆ ਨਾਲ, ਤੁਸੀਂ ਮੀਡੀਆ ਵਾਲੇ ਹੋ, ਠੀਕ ਨੀ?
ਹਾਂਜੀ, ਬਾਕੀ ਲੋਕਾਂ ਨੂੰ ਵੀ ਆ ਰਹੀ ਹੈ ਕਾਫੀ ਜਿਹੜੇ ਆਉਂਦੇ ਜਾਂਦੇ ਸਵਾਰੀ,
ਬਾਕੀ ਤੁਹਾਡੇ ਸਾਹਮਣੇ ਗਾੜੀ ਸਕੂਲ ਵਾ, ਠੀਕ ਆ ਜੀ, ਤੇ ਜੇ ਸਕੂਲ ਦੇ ਸਾਹਮਣੇ ਇਹ ਹਾਲ ਵਾ ਤੇ ਬਾਕੀ ਥਾਵਾਂ ਤੇ ਕੀ ਬਣਦਾ ਹੋਏਗਾ?
ਤੇ ਸਵਾਰੀ ਦੀ ਵੀ ਮੁਸ਼ਕਲ ਹੁੰਦੀ ਹੋਣੀ ਹੈ ਕਿ
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਤੇ ਇੱਥੇ ਤੁਸੀਂ, ਮੈਂ ਕਹਿੰਦਾ ਵੀ ਇੱਕ ਮਿੰਟ ਦਿਖਾ ਹੀ ਦਿਓ ਆ ਤੇ ਕੀ ਹਾਲ ਚਾਲ ਆ ਉੱਥੇ ਦਾ। ਠੀਕ ਨਹੀਂ? ਬਾਥਰੂਮ ਆ ਸਾਹਮਣੇ ਤੇ ਬਾਥਰੂਮ ਆ, ਜਾ ਕੇ ਦੇਖ ਲਓ, ਆ ਵੇਖ ਹੀ ਲਓ ਮਾੜਾ ਜਿਹਾ।
ਜੀ ਸਰ, ਅੱਜ ਮੱਛੀ ਚੌਂਕ ਵਿੱਚ ਕਿਹੜੀ ਤੁਹਾਨੂੰ ਮੁਸ਼ਕਲ ਆ ਰਹੀ ਹੈ?
ਮੁਸ਼ਕਿਲ ਭਾਜੀ ਆ ਦੇਖੋ ਤੁਹਾਡੇ ਸਾਹਮਣੇ ਆ, ਇਹ ਪਾਣੀ ਦੀ ਕਾਫੀ ਓਵਰਫਲੋ ਹੋਣ ਡਿਆ, ਉੱਥੇ ਗਟਰ ਬਲੋਕ ਹੋਏ ਦਾ ਪਿੱਛੇ, ਤੇ ਉਹ ਕਿੰਨੇ ਦਿਨ ਹੋ ਗਿਆ ਕਿਸੇ ਨਗਰ ਕੌਂਸਲ ਯਾਨੀ ਕਿ ਮਿਊਨਸੀਪਲ ਵਾਲੇ ਕਿਸੇ ਨੇ ਧਿਆਨ ਨਹੀਂ ਦਿੱਤਾ, ਨਾ ਇਹ ਪ੍ਰਸ਼ਾਸਨ ਦਾ ਕੋਈ ਧਿਆਨ ਆ। ਇਹ ਕਿੰਨੇ ਦਿਨ ਪਹਿਲਾਂ ਉਹਨਾਂ ਨੇ ਆ ਸੀਵਰੇਜ ਦੀ ਪਾਈਪ ਪਾਈ ਸੀਗੀ, ਮੇਰਾ ਖਿਆਲ ਆ ਸਾਲ ਹੀ ਹੋ ਚੱਲਿਆ। ਸਾਲ ਦੇ ਵਿੱਚ ਵਿੱਚ ਅਸੀਂ ਘੱਟੋ ਘੱਟ 4 ਵਾਰੀ ਆਪਣੇ ਕੋਲੋਂ ਮਲਬਾ ਲਿਆ ਲਿਆ ਕੇ ਇਸ ਨੂੰ ਯਾਨੀ ਕਿ ਪੂਰਾ ਕਵਰ ਕਰਕੇ ਕੀਤਾ। ਫਿਰ ਮੀਂਹ ਦੇ ਕਾਰਨ ਕੰਮ ਖਰਾਬ ਹੋ ਜਾਂਦਾ ਤੇ ਉਧਰੋਂ ਪਾਣੀ ਆ ਕੇ ਸਾਰਾ ਟੋਇਆਂ ਦੇ ਵਿੱਚ ਇਕੱਠਾ ਹੋ ਜਾਂਦਾ। ਪ੍ਰਸ਼ਾਸਨ ਦਾ ਬਿਲਕੁਲ ਵੀ ਧਿਆਨ ਨਹੀਂ ਹੈਗਾ। ਕਈ ਵਾਰ ਤੁਹਾਡੇ ਵਰਗੇ ਪ੍ਰੈਸ ਰਿਪੋਰਟਰ ਵੀਰ, ਮੀਡੀਆ ਵਾਲੇ ਵੀਰ ਆ ਕੇ ਕਵਰਿੰਗ ਕਰਕੇ ਗਏ ਆ, ਪਰ ਪ੍ਰਸ਼ਾਸਨ ਦੇ ਕੰਨੀ ਗੱਲ ਮੇਰਾ ਖਿਆਲ ਅਜੇ ਤੱਕ ਪਈ ਨਹੀਂ ਆ।
ਇਹ ਸ਼ਹਿਰ ਦਾ ਜਿਹੜਾ ਮੁੱਖ ਚੌਂਕ ਹੈਗਾ, ਕਾਫੀ ਲੋਕੀ ਆਉਂਦੇ ਆ, ਕਾਫੀ ਲੋਕੀ ਜਾਂਦੇ ਆ, ਪਰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ।
ਹਾਂਜੀ,
ਪ੍ਰਸ਼ਾਸਨ ਦਾ ਧਿਆਨ ਕਿਉਂ ਨਹੀਂ ਜਾ ਰਿਹਾ ਹੈਗਾ ਇਹਦੇ ਵੱਲ?
ਇਹ ਪਤਾ ਨਹੀਂ ਪ੍ਰਸ਼ਾਸਨ ਦੀਆਂ ਨਾਕਾਮੀਆਂ ਲੱਗਣ ਦੀਆਂ। ਅੱਗੇ ਆ ਕੁੜੀਆਂ ਦਾ ਸਕੂਲ ਵੀ ਹੈਗਾ, ਕੰਨਿਆ ਸਕੂਲ, ਇੱਥੋਂ ਬੱਚੇ ਕਾਫੀ ਜਦੋਂ ਛੁੱਟੀ ਹੁੰਦੀ ਆ ਉਦੋਂ ਟ੍ਰੈਫਿਕ ਹੋ ਜਾਂਦੀ ਆ, ਉਤੋਂ ਆ ਪਾਣੀ ਦੀ ਕਾਫੀ ਸਮੱਸਿਆ ਜਿਹੜੀ ਆ ਉਹ ਸਾਹਮਣਾ ਕਰਨਾ ਪੈਂਦਾ ਲੋਕਾਂ ਨੂੰ।
ਤੇ ਸਾਫ਼ ਪਾਣੀ ਵੀ ਕਾਫੀ ਜਿਹੜਾ ਹੈ ਉੱਥੇ ਵੇਸਟ ਹੋ ਰਿਹਾ ਹੈਗਾ। ਜਦੋਂ
ਬਹੁਤ ਹੀ ਜ਼ਿਆਦਾ ਪਾਣੀ ਉੱਦਾਂ ਤੇ ਬਹੁਤ ਹੀ ਜ਼ਿਆਦਾ ਲੋਕੀ ਜਿਹੜੇ ਆ ਉਹ ਨਾਰਾ ਲਗਾਉਂਦੇ ਫਿਰਦੇ ਆ ਵੀ ਪਾਣੀ ਬਚਾਓ, ਪਾਣੀ ਬਚਾਓ, ਪਰ ਪਾਣੀ ਬਚਾਇਆ ਨਹੀਂ ਜਾਂਦਾ, ਪਾਣੀ ਵੇਸਟ ਕੀਤਾ ਜਾ ਰਿਹਾ ਸਰ।
ਇਹਦਾ ਮਤਲਬ ਤੁਸੀਂ ਕਹਿ ਸਕਦੇ ਹੋ ਕਿ ਸਰਕਾਰ ਜਿਹੜੇ ਦਾਅਵੇ ਕਰ ਰਹੀ ਹੈ ਕਿ ਹਾਂਜੀ ਪਾਣੀ ਜਿਹੜਾ ਹੈ ਸੰਭਾਲ ਕੇ ਰੱਖੋ, ਉਹ ਖੋਖਲੇ ਦਾਅਵੇ ਹੈ।
ਖੋਖਲੇ ਖੋਖਲੇ ਸਰ, ਖੋਖਲੇ।
ਤੇ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਕੋਲ ਇਹੀ ਮੰਗ ਕਰਨੇ ਆ ਵੀ ਇਹਦਾ ਧਿਆਨ ਦਿੱਤਾ ਜਾਏ, ਇਸ ਵੱਲ ਹੱਲ ਕੀਤਾ ਜਾਏ। ਇਹ ਪਾਣੀ ਵੀ ਕੋਈ ਸਾਫ਼ ਨਹੀਂ ਹੈਗਾ ਸਰ, ਗਟਰ ਦੇ ਵਿੱਚੋਂ ਆ ਰਿਹਾ ਗੰਦਾ ਪਾਣੀ ਆ। ਇਹ ਬਿਮਾਰੀਆਂ ਦਾ ਘਰ ਆ, ਅਸੀਂ ਵੀ ਖਲੋਨੇ ਆ ਇੱਥੇ, ਚਲੋ ਬੱਚਿਆਂ ਲਾਗੇ ਜਾਂਦੇ ਆ, ਬਿਮਾਰੀਆਂ ਪਨਪਦੀਆਂ ਸਰ, ਇਹਦਾ ਇਲਾਜ ਕਰਨਾ ਚਾਹੀਦਾ ਜਲਦ ਤੋਂ ਜਲਦ।